ਕੀ ਹੋ ਗਿਆ?
ਗਰਮ ਹੋ ਗਈ
ਮੇਰੀ ਗੱਲ ਸੁਣੀ ਰਵੀ ਪੰਗੇ ਨੂੰ ਕਿਹੜਾ ਮੈਂ ਉਹਦੇ ਝੂਲੇ ਤੇ ਚੜੀ ਸੀ।
ਨਹੀਂ ਦੀਦੀ ਫਲਾਈਂਗ ਹੈ ਫਲਾਈਂਗ ਫੈਦਰ ਚੈੱਕ
ਮੈਂ ਸੋਚਿਆ ਨਾ ਹੁਣ ਵੀ ਪਹਿਲੇ ਸਾਲ ਇਹਦੀ ਹੈ।
ਮੈਨੂੰ ਨਾਨਕੇ ਆ ਕੇ ਏਡੀਆਂ ਵੱਡੀਆਂ ਚੱਪਲਾਂ ਮਿਲੀਆਂ ਮੈਂ ਕਿਹਾ ਚੱਲ ਆਹੀ ਪਾ ਲਈਏ।
ਜਾਣੇ ਅੰਮ੍ਰਿਤਸਰ ਹਲਾਰ ਆਇਆ ਉੱਥੇ ਦਿਲ ਤੋੜ ਆਇਆ।
ਵਾਓ।
ਇਹਨੂੰ ਨੌਕਰ ਬਣਾਇਆ ਸੀ।
ਅੱਛਾ। ਬੱਕਰੀ ਦਾ ਬੱਕਰੀ ਦਾ ਗੋਹਾ ਖਵਾਤਾ?
ਐਵੇਂ ਨਹੀਂ ਹੁੰਦਾ ਉਹ।
ਅਰੇ ਮੰਜੇ ਇਹਦੇ ਥੱਲੇ ਹੈ। ਇਹ ਪਾਸੇ
ਓਏ ਆ ਕੀ?
ਹੈਗਾ ਉਹਦੇ ਮੰਜੇ ਥੱਲੇ ਆ।
ਅੱਛਾ
ਕੌਣ ਆ ਗਿਆ?
ਨਮਨ ਤੇ ਨਮਨ ਤੇ ਫੁੱਫੜ ਜੀ ਅੱਜ ਜਾਂਦੇ ਤਾਂ ਨਹੀਂ? ਅੱਛਾ ਫੇਰ ਠੀਕ ਹੈ।
ਸਰਪ੍ਰਾਈਜ਼ ਤਾਂ ਉਹਨਾਂ ਨੂੰ ਮਿਲਿਆ ਹੋਣਾ ਗੱਲ ਦਾ।
ਕਿਹੜਾ ਸਰਪ੍ਰਾਈਜ਼ ਮਿਲਾ ਦੋ ਆਪਾਂ ਨੂੰ ਬੇਵਕੂਫ ਬਣਾਉਂਦੇ ਆ ਕਾਰ ਕਿੱਥੇ ਤੁਹਾਡੀ? ਉਹ ਫਿਰਦੀ
ਉਹ ਸੀ। ਆ ਜਾ ਆ ਜਾ। ਐਡਾ ਸਰਪ੍ਰਾਈਜ਼ ਇਹਨਾਂ ਨੂੰ
ਸੂਟ ਹੀ ਬੜਾ ਸੋਹਣਾ ਪਾਈ ਫਿਰਦੀ ਕਿੱਥੇ ਲਈ ਸੀ?
ਮਾਸੀ ਨੇ ਤਾਂ ਕੀ ਹੋ ਗਿਆ?
ਗਰਮ ਹੋ ਗਈ ਪਾਣੀ ਭਰੀ ਜਾਂਦੇ
ਭਜਾਏ ਲਿਆਏ ਹੋਣੇ। ਦੋ ਦੋ ਸਰਪ੍ਰਾਈਜ਼ ਇੱਕ ਕਾਰ ਗਰਮ ਹੋ ਗਈ ਇੱਕ ਮੰਮਾ ਦਾ ਗਲ।
ਉਹ ਕੇ ਬੋਨਟ ਖੋਲੀ ਖੜੀ
ਵਿਚਾਰੇ ਆਪ ਹੀ ਸਰਪ੍ਰਾਈਜ਼
ਹੁਣੀ ਆਏ? ਕਿੰਨਾ ਟਾਈਮ ਹੋਇਆ?
5 ਮਿੰਟ ਹੋਏ ਨਹੀਂ ਆਪਣੇ ਵਾਲੀ ਲਿਆਉਂਦੇ ਨਾ ਕਰ
ਸਰਪ੍ਰਾਈਜ਼ ਕਿਹੋ ਜਿਹਾ ਲੱਗਿਆ?
ਘੰਟੇ ਬਾਅਦ ਜਾ ਕੇ ਸੋਫੇ ਤੇ ਪਏ ਸੀ ਦੁਕਾਨ ਵਾਲੇ ਤੋਂ।
ਕੀ?
ਰਵੀ ਨੇ
ਉਹ ਤੇ ਪਏ ਸੋਫੇ ਬਚ ਗਏ।
ਰਵੀ ਨੇ ਕਾਰ ਲੋਕ ਕਰਤੇ ਮ, ਭੂਜੀ ਡਿੱਗ ਪੈਂਦੇ ਆ।
ਹੈਪੀ ਕਹਿੰਦਾ ਅੱਜ ਨਹੀਂ ਜਾਣਾ ਮੈਂ ਕਿਹਾ ਨਹੀਂ। ਚੱਲ ਪਾਣੀ ਹੈਗਾ
ਤੇ ਗੱਲ ਪਤਾ ਕੀ ਬਣਾਈ ਨਾ ਹੁਣ? ਐਂ ਕਵਾਂਗੇ ਸੂਟ ਦਵਾਇਆ ਸੀ ਤੇ ਇੰਨਾ ਕੁੱਟਿਆ।
ਮਾਮਾ ਕਹਿੰਦਾ ਕਾਰ
ਥੱਲੇ ਆ ਗਈ।
ਮਰ ਜਾਂਦੀ।
ਤੇ ਉਦੋਂ ਗੱਲ ਸੁਣੋ।
ਗਲ ਕੁੱਟਿਆ ਜਾਂਦਾ ਉਹਦਾ ਕੁਦਰਤੀ ਇਹ ਇਹ
ਹਾਂ ਜਦੋਂ ਪੱਕੀ ਉਤਰੇ ਸੀ ਉਦੋਂ ਵੀ ਤਾਂ ਚੁੰਨੀ
ਚੱਲ ਕਰ ਲੈਂਦੇ ਨੂੰ ਗੱਲ ਤਾਂ ਕਰ ਲੈਂਦੇ
ਇਹ ਤਾਂ ਚੱਲ ਕੌਣ ਕੌਣ ਸੀ? ਇਕੱਲੇ ਹੀ ਸੀ ਨਾ ਤੁਸੀਂ?
ਨਾ ਤੁਸੀਂ ਵੀ ਨਾਲ ਸੀ।
ਚਾਰੇ ਸੀ।
ਚਾਰੇ ਕਿਹੜੇ ਸੀ?
ਜਦੋਂ ਮੋਟਰਸਾਈਕਲ।
ਮਾਮੀ ਵੀ।
ਚੁੰਨੀ ਨਾ ਚੁੰਨੀ ਤੁਹਾਡੇ ਸਾਹਮਣੇ ਕਰਤਾ।
ਗੁੱਸੇ ਨਾਲ ਆ ਗਿਆ।
ਰਿਜ਼ਲਟ ਤਾਂ ਦੋ ਵਾਰੀ ਆਇਆ।
ਰਿਜ਼ਲਟ ਤਾਂ ਤੁਹਾਡੇ ਸਾਹਮਣੇ ਆ ਗਿਆ ਸੀ ਮੇਰਾ ਤਾਂ ਮਾੜਾ ਜਿਹਾ ਰਹਿ ਗਿਆ ਸੀ ਬਸ ਇੰਨਾ ਕੁ।
ਇਹ
ਹਾਏ ਚੁੰਨੀ।
ਉਹ ਚੁੰਨੀ ਪੱਗ ਬਣਾ ਦਿਆ ਉਹਦੀ ਲੰਬੀ ਕਰਤੀ ਇਹ ਨਹੀਂ ਰਵੀ
ਰਵੀ ਨੇ ਦੱਸਿਆ
ਇਹ ਦਰਖਤ ਚ ਨਹੀਂ ਕੱਢਿਆ
ਹੂੰ
ਲੈ ਅੱਛਾ ਪਿੱਛੇ ਮੋਟਰਸਾਈਕਲ ਵਾਲਾ ਦੇਖਦਾ ਆਵੇ। ਹੁਣ ਵੀ ਅੜੀ ਹੁਣ ਵੀ ਅੜੀ ਫੇਰ ਦੱਸੂਗਾ।
ਹਾਂ ਫਿਰ ਜਦੋਂ ਅੜ ਉੜ ਕੇ ਅਸੀਂ ਬਾਰੀ ਖੋਲ ਕੇ ਸੈੱਟ ਕਰਕੇ ਬਹਿ ਗਏ ਫਿਰ ਕਹਿੰਦੇ ਚੁੰਨੀ
ਨਾ ਚੁੰਨੀ
ਲੈ।
ਹੋਰ ਲੇਟ ਦੱਸ ਦਿੰਦੇ
ਰੋਪੇ?
ਤੇ ਹੋਰ ਕੀ? ਇਹ ਜੇ ਪੰਗੇ ਨੂੰ ਆਉਂਦੇ ਹੀ ਬਾਹਲੇ ਆ
ਓਹ ਲੈ ਪਾਪਾ ਮੰਮਾ ਨੇ ਕਿਹੜਾ ਜਾਣ ਕੇ ਮੰਮਾ ਨੇ ਕਿਹੜਾ ਜਾਣ ਕੇ ਕਿਹਾ ਸੀਗਾ ਵੀ ਲੈ ਚੁੰਨੀਏ ਆ ਜੀ ਤੇ ਮੈਂ ਮਰ ਜੂੰਗੀ।
ਪੰਗੇ ਜੀ ਪੰਗੇ ਆਉਂਦੇ ਹੀ ਬਾਹਰ ਹੈ। ਮੇਰੀ ਗੱਲ ਸੁਣੀ ਰਵੀ ਪੰਗੇ ਨੂੰ ਕਿਹੜਾ ਮੈਂ ਉਹਦੇ ਝੂਲੇ ਤੇ ਚੜ੍ਹੀ ਸੀ।
ਪਾਪਾ ਰੋ ਪਏ।
ਨਾ ਬਈ ਸਾਡਾ ਪਾਪਾ ਨਾ ਫੇਮਸ ਕਰ।
ਨਾ ਯਾਰ।
ਪਹਿਲਾਂ ਮਿਲ ਲੋ ਗੇਟ ਮੈਂ ਬੰਦ ਕਰ ਦੂੰ।
ਕੌਣ?
ਸੁਣ ਲਿਆ
ਹਾਂ।
ਸਰਪ੍ਰਾਈਜ਼ ਮਿਲਿਆ ਬਹੁਤ ਤਕੜਾ ਉਹਨਾਂ ਨੂੰ।
ਅੱਛਾ।
ਮਾ ਮਾ- ਮਾ ਦੋਨੇ।
ਕੌਣ ਕੌਣ
ਚੱਲਣ ਦਾ ਜੋ ਚੱਲਦਾ ਮੈਂ ਕੱਟ ਦੂੰਗੀ।
ਉਹ ਤਾਂ ਕੱਟਣਾ ਹੀ ਪਊਗਾ।
ਸਹੀ ਗੱਲ। ਕਿਵੇਂ ਤੁਸੀਂ ਲੈ ਲਿਆ।
ਲੈ ਲਿਆ ਕਿ ਸਰਪ੍ਰਾਈਜ਼ ਲੈ ਲਿਆ?
ਔਰ
ਦੇ ਵੀ ਦਿੱਤੀਆਂ।
ਅੱਛਾ।
ਹੋਰ।
ਤੁਸੀਂ ਕਿੱਧਰੋਂ ਆਉਣੇ ਬਿਨਾਂ ਪੁੱਛਿਆ?
ਭਰਾਵਾ ਪੁੱਛੀ ਨਾ।
ਅਸੀਂ ਤਾਂ ਮਸਾਂ ਕੱਢਣ ਲੱਗੇ ਇਹਨਾਂ ਨੂੰ।
ਪਾਣੀ ਪੂਣੀ ਪੀ ਲਿਆ?
ਨਾ।
ਹੋਰ ਕਾਰ ਨੂੰ ਪਹਿਲਾਂ ਮਾਮਾ ਹੀ ਕਾਰ
ਚਲੋ ਫਿਰ ਚਲੋ ਬਿਨਾਂ ਪੁੱਛ
ਬਾਹਰ ਚਿੱਕੜ ਨਹੀਂ ਦੀਂਹਦਾ
ਮਾਮਾ ਹੀ ਕਾਰ ਨੂੰ ਪਹਿਲਾਂ ਪਿਆ ਤਾ।
ਕਾਰ ਬੜੀ ਤੇਜ਼ ਮਰ ਗਈ ਸੀ ਪਾਣੀ ਨਾਲ।
ਕਿਵੇਂ
120 ਤੇ ਕਰਤੀ ਕਰ ਲਈ ਗੱਲ।
ਕਰ
ਕਰ ਲਈ।
ਆਪ ਹੀ ਸਰਪ੍ਰਾਈਜ਼ ਬਣ ਜਾਂਦੇ ਵਿਚਾਰੇ ਹੁਣ
ਫੇਰ ਫੇਰ ਪਾਣੀ ਪਾਇਆ
ਪੈਪ ਪਾੜ ਗਈ ਥੱਲੋਂ ਇੱਕ।
ਫੇਰ
ਕਾਦੀ
ਰੇਡੀਏਟਰ ਕੋਲੇ ਹੁੰਦੀ ਹੈ।
ਕੀ ਆਂਦੀ ਹੈ
ਚਾਹ ਚੜ ਗਿਆ
ਅੱਛਾ
ਪੰਗੇ ਲੈ ਮੈਨੂੰ ਫਿਰ ਮੂੰਹ ਕਿਉਂ ਜਿਹਾ ਕਰਦੇ ਸੀ?
ਬਾਹਰ ਬਾਹਰ ਕਰਮਾ ਜਿਹਾ
ਇਹ ਜਿਹੀ ਚੀਜ਼ਾਂ ਹੁਣ
ਫਿਰ ਕੀ ਕਰਿਆ ਤੂੰ ਪੈਪ
ਵੀ ਸਾਰੇ ਆਪਦੇ ਕੱਪੜੇ ਪਾ ਕੇ ਦਿਖਾਈ ਜਾਂਦੇ ਜਿਵੇਂ ਨਿੱਕੇ ਜਵਾ ਉੱਥੇ ਨਹੀਂ ਖੜ ਕੇ ਪਵਾਏ ਇਹਦੇ। ਨਿੱਕੇ ਹੁੰਦੇ ਨੂੰ ਮਾਮਾ ਹੀ
ਲਾਏ ਸੀ ਵਿੱਚ ਵਿੱਚ ਲਾਏ ਸੀ ਨਾ।
ਹਾਂ ਇੱਕ ਦੋ ਥਾਂ ਬਦਲੇ ਸੀਗੇ।
ਮਾਮਾ ਹੀ ਨਿੱਕੇ ਹੁੰਦੇ ਨੂੰ ਤਾਂ ਉਹ ਟੇਬਲ ਤੇ ਹੀ ਖੜਾ ਲੈਂਦੇ ਹੋਣਗੇ ਨਾ।
ਹੂੰ।
ਉਹ ਆ
ਠੀਕ ਹੈ ਫਿਰ ਆਪਾਂ
ਮੈਂ ਮਾਮਾ ਜੀ ਵਾਸਤੇ ਇੱਕ ਬੋਲੀ ਸਿੱਖ ਕੇ ਆਂਦੀ ਐ।
ਹੂੰ
ਮਾਮੇ ਵਾਸਤੇ ਕਰਦਾ ਹੈ? ਮਾਮਾ ਗਾਇਸ।
ਉਹ ਤਾਂ ਆਇਆ ਨਹੀਂ ਹੈ।
ਕਰਮਨ ਦੀਦੀ ਨੂੰ ਵਾਧੂ ਵੀਡੀਓ ਦੇਖਦੀ ਹੁੰਦੀ ਆ।
ਅੱਛਾ।
ਹਾਂ ਕਹਿੰਦੀ ਨਾ
ਹਾਂ ਹਾਂ।
ਮੇਰੇ ਵੀਡੀਓ ਖਬਰਾਂ ਚ।
ਹੈਲੋ ਨਹੀਂ ਔਨ ਤੇ ਨਹੀਂ
ਤੇ ਜਦੋਂ ਮੈਂ
ਕਿਵੇਂ?
ਮੇਰੀ ਮੰਮੀ ਕਹਿੰਦੀ ਹੁੰਦੀ ਆ
ਕਿਉਂ ਚਿਰ ਨੂੰ ਗੁੱਤਾ ਪਟਾਏਂਗੇ ਦੀ ਮੰਮੀ ਨੇ ਬਲੌਗ ਦੇਖ ਲਿਆ।
ਹਾਂ ਨਹੀਂ ਗੁੱਤਾ ਨਹੀਂ
ਆਈ ਨਹੀਂ ਕੁਛ ਕਹਿੰਦੇ ਐਡੀ ਕੁ ਗੱਲ ਇਹ ਹਾਸਿਆ
ਮੇਰੀ ਮੰਮੀ ਕਹਿੰਦੀ ਹੁੰਦੀ ਆ ਵੀ ਮੈਂ ਭੱਜਣ ਜਾਊਂਗੀ ਤੇ ਉਹਦੀ ਕਰਕੇ ਲੇਟ ਹੋ ਜਾਂਦੀ ਆ ਕੋਈ ਗੱਲ ਪੂਰੀ ਨਹੀਂ ਹੁੰਦੀ।
ਹਾਂ ਸੋਚਣੀ ਨਹੀਂ ਚਾਹੀਦੀ ਪਹਿਲਾਂ ਹਨਾ?
ਹੂੰ
ਨਹੀਂ ਅੱਜ ਗਏ
ਚੱਲ ਚੱਕ
ਰਵੀ ਬਲੌਕ ਨਾ ਮਾਰ ਦੇ ਤੰਗ ਆਈ
ਲੈ ਮੈਂ ਇਹਦੇ ਬਲੌਗ ਤੋਂ ਡਰਦੀ ਹਾਂ, ਮੈਂ ਤਾਂ ਦੇਖਣ ਆਈ ਹਾਂ ਵੀ ਰਵੀ ਜਾਣ ਤੋਂ ਬਾਅਦ ਇਹ ਘਰ ਕਿਵੇਂ ਲੱਗੂਗਾ।
ਸਹੀ ਗੱਲ
ਲਾਸਟ ਟਾਈਮ ਦੇਖਣ ਆਈ ਹਾਂ ਵੀ ਰਵੀ ਫਿਰਦੇ ਨੂੰ ਮੈਂ ਇਸ ਘਰ ਨੂੰ ਦੇਖ ਲਾਂ।
ਰਾਤ ਮੈਨੂੰ ਵੀ ਐਂ ਹੋ ਗਿਆ 5 ਸਾਲ ਮੈਂ ਕਿਹਾ ਇੱਕ ਇੱਕ ਸਾਲ ਚ 365
ਨਹੀਂ ਪੰਜ ਪੰਜ ਸਾਲ ਨਹੀਂ ਡੇਢ ਸਾਲ ਤੋਂ ਗੇੜਾ ਮਾਰ ਜਿਆ ਕਰੀ।
ਪੜ੍ਹਾਈ ਪੂਰੀ ਕਰਕੇ ਇੱਕ ਵਾਰੀ ਆ ਜੀ।
ਡੇਢ ਸਾਲ ਪੂਰੀ ਨਹੀਂ
ਇੱਕ ਵਾਰੀ ਆ ਜੀ ਪੜ੍ਹਾਈ
ਦੋ
ਨਹੀਂ ਦੀਦੀ ਫਲਾਈਂਗ ਹੈ? ਫਲਾਈਂਗ ਫੈਦਰ ਚ ਇੱਕ
ਮੈਂ ਇਹ ਸੋਚਿਆ ਨਾ ਹੁਣ ਵੀ ਪਹਿਲੇ ਸਾਲ ਇਹਦੇ ਹੈ?
ਇਹਨੂੰ ਕੀ ਹੁੰਦਾ?
ਦੀਦੀ ਫੈਦਰ ਫਲਾਈਂਗ ਫੈਦਰ ਚ ਇੱਕ ਨਾ ਐਪੀਸੋਡਸ ਬਣੇ ਆ ਯਾ ਯਾਰ ਚੱਲੇ ਬਾਹਰ।
ਹੂੰ ਹੂੰ
ਹਨਾ? ਸਾਰੇ ਦੇਖੇ ਉਹ।
ਅੱਛਾ
ਇਹ ਤਾਂ ਤੂੰ ਇੱਕ ਵਾਰ ਦੋ ਸਾਲਾਂ ਬਾਅਦ ਆ ਜੀ ਫਿਰ ਇਹਨਾਂ ਦਾ ਸਾਲ ਕੁ ਵਧੀਆ ਟੱਪ ਜੂਗਾ।
ਹੂੰ
ਫਿਰ ਇਹਨਾਂ ਨੂੰ ਸੱਦ ਲਈ ਉਦੋਂ ਨੂੰ ਤੂੰ ਸੈੱਟ
ਓਏ ਟਿਕ ਕੇ ਬਹਿ ਜਾ ਫਿਰ। ਕਰੇਂਗਾ ਤੰਗ ਇਹਨੂੰ?
ਨਹੀਂ ਕਰਦਾ।
ਪੈਣਗੀਆਂ ਵੀ। ਸੌਰੀ ਬੋਲ ਉਹਨੂੰ ਕਹਿ ਸੌਰੀ ਦੀਦੀ।
ਨਹੀਂ ਉਹ ਦੀਦੀ ਆ
ਉਹਨੂੰ ਕਹਿ। ਤੈਨੂੰ ਨਹੀਂ ਤੰਗ ਕਰਨਾ। ਟਿਕ ਜਾ।
ਮੁੱਕੀ ਮਾਰਦਾ ਮੁੱਕੀ ਮਾਰਦਾ ਉਹਦੇ।
ਬਚ ਗਿਆ ਮੈਂ ਲਹੂ ਪੀ ਲਿਆ ਮੇਰਾ।
ਹਾਂਜੀ ਨਹੀਂ ਮਾਰਨੀ ਚੁੱਪ ਕਰ ਜਾ। ਚੀ ਆਵਾਜ਼ ਨਹੀਂ ਆਉਣੀ ਚਾਹੀਦੀ ਚੀਕ ਦੀ ਆ ਆਵਾਜ਼
ਚਾਰ ਹੀ ਗਏ
ਮੈਨੂੰ ਨਾਨਕੇ ਆ ਕੇ ਏਡੀਆਂ ਵੱਡੀਆਂ ਚੱਪਲਾਂ ਮਿਲੀਆਂ ਮੈਂ ਕਿਹਾ ਚੱਲ ਆਹੀ ਪਾ ਲਈਏ।
ਆਏ ਪਿਸਟਲ ਬਾਹਰ ਖੇਡੀ। ਆਏ ਆਏ ਪਿਸਟਲ ਬਾਹਰ ਖੇਡੀ।
ਮੈਂ ਕਿਹਾ ਪਾ ਪਿਸਟਲ ਦੀਆਂ ਚੱਪਲਾਂ।
ਇਹ ਸੈਂਸਰ ਕਈ ਕੀ ਸੈਂਸਰ ਤੋਂ ਏਸੀ ਵਾਲਾ ਸੈਂਸਰ ਮੈਨੂੰ ਯਾਦ ਇਹ ਤਾਂ ਮੈਨੂੰ ਪਤਾ ਨਹੀਂ ਕਿਹੜਾ ਸੈਂਸਰ ਹੁੰਦਾ
ਪਿਸਟਲ ਦੇ ਚੱਪਲਾਂ ਪਾਈ ਕੇ ਥੋੜਾ ਜਿਹਾ ਛੋਟੀਆਂ ਪਾ ਲੈਣਾ ਮਨਾ
ਮੈਂ ਕਿਹਾ ਉਹ ਬਾਹਲੀਆਂ ਵੱਡੀਆਂ ਸਹੀ ਹੈ ਪੈਰ ਗ- ਗੰਦਾ ਨਹੀਂ ਹੁੰਦਾ। ਪਾਲਾ ਕਿਆ?
ਏਸੀ ਵਾਲਾ ਸੈਂਸਰ ਵੀ ਹੋ ਸਕਦਾ ਏਸੀ ਵਾਲਾ।
ਪਾਈ ਰੱਖਿਆ?
ਮਾਮੇ ਦੀਆਂ ਲੱਗੀਆਂ ਬਣੀਆਂ
ਹਾਂ।
ਦੋਸਤ ਕੇ ਘਰੇ? ਨਾ ਇਹ ਦੋਸਤ ਕੇ ਭੋਗ ਆ ਨਾ ਇਹਨੂੰ ਘਰ ਦਾ ਪਤਾ ਨਾ ਫੋਨ ਨੰਬਰ ਪਤਾ।
ਦੋਸਤ ਲੈਣ ਆਊਗਾ।
ਦੋਸਤ ਲੈਣ ਆਊਗਾ? ਹਾਂ।
ਕੀ ਦੋਸਤ ਕਿਹੜੀ ਸਾਈਕਲ ਤੇ ਆਊਗਾ?
ਨਾਮ ਤਾਂ ਪੁੱਛ ਲੈਣਾ ਮੇਰਾ
ਦੋ ਟਾਇਰਾਂ ਵਾਲੀ।
ਕਿੰਨੇ ਵਜੇ ਭੋਗ ਕਿੰਨੇ ਵਜੇ
ਇੱਕ ਟਾਇਰ ਇੱਕ ਟਾਇਰ ਵਾਲੇ ਬਿਨਾ।
ਹੈ ਕਿੰਨੇ ਵਜੇ?
ਹੈ
ਐਸ ਤੋਂ ਬਹੁਤ ਜ਼ਿਆਦਾ ਲਾਈਟ ਕਲਰ ਸੀਗੇ।
ਅੱਛਾ। ਹਾਂ।
ਉਸ 'ਚ ਪੇਟੀਆਂ ਪਈਆਂ ਹੋਈਆਂ ਸੀ। ਮੰਮਾ ਮੈਨੂੰ ਕਹਿੰਦੇ ਨਾ ਜਾ ਕੇ ਉੱਥੋਂ ਪਤਾ ਨਹੀਂ ਖੇਸ ਚੱਕ ਕੇ ਲਿਆ ਖਣੀ ਹੈ। ਕੁਛ ਵੀ ਚੱਕ ਕੇ ਗੱਟਿਆਂ ਤੇ ਦੋ ਮੰਜੇ ਐਵੇਂ ਲੱਗੇ ਪਏ ਸੀਗੇ ਤੇ ਵਿੱਚ ਐਵੇਂ ਵਿਰਲ ਸੀਗੀ ਤੇ ਗੱਟੇ ਪਏ ਸੀਗੇ ਉੱਥੇ ਰੇਹ ਵਾਲੇ ਗੱਟੇ ਰੱਖਦੇ ਸੀਗੇ।
ਹਾਂ ਹਾਂ ਹਾਂ
ਉੱਥੇ ਨਾ ਆਏਂ ਹੱਥਾਂ ਕਰਕੇ ਤੇ ਆਏਂ ਅੱਖਾਂ ਵਿੱਚ ਤੇ ਜੀਭ ਕੱਢ ਕੇ ਬਹਿ ਗਈ।
ਹਾਂ
ਮੈਂ ਗਈ ਪਹਿਲਾਂ ਤਾਂ ਮੈਂ ਪੇਟੀ ਤਾਂ ਚੱਕੀ ਮੈਂ ਇਸ ਵੀ ਨਹੀਂ ਦੇਖਿਆ।
ਹਾਂ
ਦੋ ਮਿੰਟ ਤਾਂ ਦੇਖਦੀ ਰਹੀ ਟੂਪ ਮਾਰੀ ਇਹਦੇ ਮੂੰਹ ਤੇ। ਉਹ ਤਾਂ ਚੀਕਾਂ ਵੀ।
ਹੈਲੋ।
ਕਿਵੇਂ ਬੈਠੀ ਕਿਵੇਂ ਸੀ?
ਐ।
ਐ ਟੀਰ ਕੱਢ ਕੇ ਜੀਭ ਕੱਢ ਕੇ ਬਹਿ ਗਈ।
ਕਰਦੇ ਉਹ ਕਹਿੰਦਾ ਬਈ ਲੱਤ ਕੋਣੀ ਮਾਰੀ।
ਹੂੰ
ਕਹਿੰਦਾ ਉਹ ਪਿੱਛੇ ਆਲੂ ਪਿਆ ਹੈ ਕਹਿੰਦਾ।
ਹੂੰ
ਉਹ ਕਹਿੰਦਾ ਤੇਰੀ ਕਾਰ ਦੇ ਇਹ ਮੋਟਰਸਾਈਕਲ ਦੇ ਥੱਲੋਂ ਨਿਕਲ ਕੇ ਵੱਜਿਆ।
ਅੱਛਾ।
ਮੈਂ ਮੁੜਿਆ ਮੈਂ ਚੱਕ ਲਿਆ ਆਲੂ। ਮੈਂ ਹਾਂ ਲੈ ਯਾਰ।
ਹਾਂ ਹਾਂ।
ਕਰ ਲਾ ਲੰਬਾ ਜਿਹੜਾ ਕੁਝ ਕਰਨਾ।
ਹਾਂ
ਐਡਾ ਸੀਗਾ ਹਰਾ ਹਰਾ।
ਅੱਛਾ
ਵੀ ਐ ਵੀ ਨਹੀਂ ਦੇਖ ਲੱਗਦਾ ਹਨਾ ਵੀ ਜੇ ਤਕੜਾ ਹੋਵੇ ਜਾਂ ਕੋਈ ਦੁਸ਼ਮਣੀ ਹੋਵੇ ਫਿਰ ਤਾਂ ਲੱਤ ਮਾਰੇ ਤੇ ਇਹਨੂੰ ਮੇਰੀ ਕਾਰ ਤੱਕ ਲੱਤ ਮਾਰ ਦਿੱਤੀ।
ਹਾਂ ਹਾਂ ਆਹ ਨਹੀਂ ਨਹੀਂ ਲੋਕ ਬਹੁਤ ਬਸ ਬਚਣੇ ਚਾਹੀਦੇ
ਹਾਂ ਇੱਕ ਜਦੋਂ ਅਸੀਂ ਪੁਲ ਤੋਂ ਉਤਰ ਰਹੇ ਨਾ ਤੈਨੂੰ ਅੱਗੇ ਵੀ ਦੱਸਿਆ ਪੱਥਰ ਸੀ।
ਹੂੰ ਹੂੰ
ਵੀ ਜਦੋਂ ਵੀ ਜਾਂਦੇ ਆ ਕੇ ਉਹ ਪੱਥਰ ਤੇ ਚੜ੍ਹਾ ਦੇਣਾ। ਪੱਥਰ ਤੇ ਚੜਾ ਦੇਣਾ ਹੈ?
ਉਸੇ ਦੀ ਉਸੇ ਦੀ ਹਾਂ ਹਾਂ
ਹਾਂ ਉਸੇ ਤੇ ਹੀ। ਵੀਰ ਜੀ ਤੂੰ ਪਿੱਛੇ ਨਹੀਂ ਬੈਠੀ ਸੀ ਕੰਨ ਤੇ ਮਾਰਦੀ ਇੱਕ ਦਿਨ ਟਕਾ ਕੇ ਗਾ ਫੇਰ ਹਾਂ ਤੀ ਜਦੋਂ ਤੀਜੀ ਚੌਥੀ ਵਾਰ ਹੋ ਗਈ ਨਾ ਉਹ ਪੱਥਰ ਚੱਕ ਕੇ ਮੋਟਰਸਾਈਕਲ ਕਰ ਲਾ ਕੇ ਉਹ ਪਾਸੇ ਸਿੱਟਿਆ।
ਐਵੇਂ ਹਾਂ ਹਾਂ ਤੂੰ
ਇਹਨਾਂ ਨੇ ਸਿੱਟਿਆ ਵੀ ਰੋਜ਼ ਦਾ ਹੀ ਸਿਆਪਾ ਪੱਥਰ ਤੇ ਚੜ੍ਹ ਜਾਂਦੇ ਆ ਕੇ ਪੱਥਰ ਤੇ ਚੜ੍ਹੇ
ਯਾਰ ਉਹਨੇ ਪੱਥਰ ਰੱਖਿਆ ਹੀ ਬਾਹਲਾ ਗਲਤ।
ਪੇਪਰ ਦੇ ਕੇ ਹੁਣ
ਹੁਣ ਦੱਸ ਬਲੌਗ ਕਰਨਾ ਕਿ ਨਹੀਂ ਕਰਨਾ ਹੁਣ? ਪੇਪਰ ਛੱਡ ਕੇ ਆਈਏ ਅਗਲੀ।
ਹੁਣ ਮੇਰੇ ਪ੍ਰੈਕਟੀਕਲ ਹੈ ਦੋ ਪ੍ਰੈਕਟੀਕਲ ਹੈ 15 ਤੋਂ 18 ਦੇ ਵਿੱਚ ਵਿੱਚ ਹੋ ਗਏ ਫਿਰ ਮੈਂ ਇੱਥੇ ਆ ਜਾਊਂਗੀ। 19 20 21 22
15 18 ਦੇ ਵਿੱਚ ਹੀ ਹੋਣਗੇ।
ਰੱਬ ਜਾਣੇ ਹੁਣ ਮੈਂ ਤਾਂ 15 ਤੋਂ 18
21 ਤੱਕ ਨਹੀਂ ਹੁੰਦਾ?
ਦੱਸੀ ਬਾਤ ਕਿਉਂ ਬੈਠੀ
ਨਹੀਂ ਬਾਤ ਪੁੱਛ ਬਾਤ ਕਿਹੜੀ ਪਾਉਂਦਾ ਸੀ
ਬਾਤ।
ਬਾਤ ਕਿਹੜੀ ਬਣੀ
ਉਹ ਤਾਂ ਲਾਈਟ ਛੱਡੀ ਆ।
ਰਾਜਾ ਹੋਏ ਕਦੇ ਬੱਕਰੀ ਦਾ ਦੁੱਧ ਲਿਆ ਦਿੰਦਾ
ਨਹੀਂ ਨਹੀਂ ਐਵੇਂ ਨਹੀਂ।
ਖਾ ਇਹਨੂੰ ਦੱਸਣ ਦੇ ਦੱਸਣ
ਬੱਕਰੀ ਦਾ ਦੁੱਧ ਲਿਆ ਦਿੰਦਾ ਹੁੰਦਾ। ਫਿਰ ਨਾ ਇੱਕ ਮੈਂ ਇੱਕ ਗਾਣਾ ਸੁਣਾਉਣਾ।
ਓ ਯਾਰ ਗਾਣੇ ਰੀਲ ਇਕੱਠੀ ਕਰਨ ਲੱਗ ਗਿਆ ਤੂੰ ਤਾਂ।
ਗਾਣਾ ਗਾਣਾ
ਮੈਂ ਸੁਣਾਵਾਂ?
ਕਹਾਣੀ ਕਿੱਧਰ ਗਈ ਤੇਰੀ
ਮੈਂ ਗਾਣਾ ਸੁਣਾਉਂਗਾ।
ਹਾਂ
ਅੱਛਾ।
ਸੁਣਾਵਾਂ? ਮੈਂ ਨਿਕਲਾਂ ਗੱਡੀ ਲੈ ਕੇ ਉਹ ਇੱਕ ਰਸਤੇ ਪਰ ਇੱਕ ਮੋੜ ਆਇਆ ਉੱਥੇ ਦਿਲ ਸੋੜ ਆਇਆ ਰੱਬ ਜਾਣੇ
ਓਏ।
ਅੱਛਾ
ਅੰਮ੍ਰਿਤ ਹਲਾਰ ਆਇਆ ਉੱਥੇ ਦਿਲ ਤੋੜ ਆਇਆ।
ਵਾਓ।
ਏਡਾ ਘੈਂਟ ਯਾਰ।
ਹਾਂ ਹਾਂ
ਅਵਾਰਡ ਦਾ ਪਿਸਟਲ
ਲਿਆਓ ਯਾਰ
ਤੇ ਫਿਰ ਬਾਤ ਕਾਹਤੋਂ ਬੰਦ ਕਰਤੀ?
ਬਾਤ ਪੂਰੀ ਕਰ ਦੇ ਬਾਤ।
ਉਹ ਦਿਲ ਉੱਥੇ ਰਹਿ ਗਿਆ ਨਾ।
ਬਾਤ ਤਾਂ ਸੁਣਾ ਦੇ ਫਿਰ ਬੱਕਰੀ ਦਾ ਕੀ ਬਣਿਆ?
ਲੈ ਮੈਨੂੰ ਦੇ ਕਰ।
ਬੱਕਰੀ।
ਨਾਗਰਾਜ ਨੂੰ ਬੱਕਰੀ ਦਾ ਦੁੱਧ ਲਿਆ ਦੇ। ਫਿਰ ਕੇਕ ਹੁੰਦਾ ਜਿਹੜਾ ਗੋਹਾ ਬਣਾ ਬਣਾ ਕੇ ਲਿਆ ਦਿੰਦਾ ਗੋਹਾ।
ਹੂੰ
ਗੋਹਾ ਦੇ ਦਿੰਦਾ। ਕਹਿੰਦਾ ਇਹ ਇਹ- ਇਸ ਲਈ ਤੈਨੂੰ ਨੌਕਰ ਬਣਾਇਆ ਸੀ।
ਅੱਛਾ। ਬੱਕਰੀ ਦਾ ਬੱਕਰੀ ਦਾ ਗੋਹਾ ਖਵਾਤਾ ਹੈ?
ਨਹੀਂ ਐਵੇਂ ਨਹੀਂ ਹੁੰਦਾ ਉਹ।
ਬੱਕਰੀ ਦਾ ਗੋਹਾ ਖਵਾਤਾ?
ਉਹ ਮੂੰਹ ਪੱਟ ਕੇ ਨਹੀਂ ਗਈਆਂ ਉਹ ਸੁਣਾ ਕੇ ਗਈਆਂ ਸੀ ਉਹ ਮੈਂ ਆਖਿਆ ਨੂੰ ਘਰੇ ਸੁਣਾਈ ਕਿਉਂਕਿ ਮੈਨੂੰ ਸੁਣਾਉਂਦਾ ਉਹਨੇ ਉਲਟ ਕਰਤੀ ਉਹ ਹਾਂ
ਹੂੰ ਇਹਨੇ ਬੱਕਰੀ ਦੇ ਗੋਹੇ ਦਾ ਕੇਕ ਖਵਾ ਦੇਣਾ
ਆਉਂਦੇ ਨੇ ਆਪਣੇ ਹਜੇ ਵੀ ਆਉਂਦੇ
ਹਾਂ ਉਹ ਇਹ ਆਪਣੇ ਪਿੰਡ ਦੀ ਹੈਗੀ ਇੱਕ
ਮੂੰਹ ਪੱਟਣੀ ਕੀ ਹੁੰਦਾ ਹੈ?
ਮੂੰਹ ਪੱਟੀ
ਜਿਹੜੀ ਜ਼ਿਆਦਾ ਬੋਲਦੀ ਹੈ ਉਹਨੂੰ
ਹਾਂ, ਉਹਦੇ ਚਿੱਟੀ ਜਿਹੀ
ਨਹੀਂ
ਪਤਾ
ਪੱਟੀ
ਆਪਣੇ ਆਉਂਦੇ ਨੇ ਉੱਥੇ ਜੈਨ ਮੰਦਿਰ ਚ ਆਉਂਦੇ ਨੇ ਹੁਣ ਕਥਾ ਲਾਉਂਦੇ ਨੇ
ਹੂੰ ਨਹੀਂ ਉੱਥੇ ਤਾਂ ਨਹੀਂ ਆਉਂਦੇ।
ਸ਼ਾਇਦ ਉੱਥੇ ਨਹੀਂ ਇੱਕ ਦਾ ਆ ਤਿੰਨ ਤਿੰਨ ਦਿਨ ਤਾਂ ਆਪਦੀ
ਉਹਦਾ ਉਹ ਮਰ ਗਿਆ ਸੀਗਾ ਇੱਕ ਆਪਣੇ ਨਹੀਂ ਪਿੰਡ ਚੋਂ
ਇੱਧਰ ਦਿਖਾਈ ਰਵੀ ਮੂੰਹ
ਧਰਤੀ
ਇੱਕ ਕੁੜੀ ਬਣੀ ਵੀ ਹੈ ਨਾ।
ਬੰਦ ਕਰ ਦੇ ਲਾਈਟ ਬਹੁਤ ਹੈ ਇਹਦੀ
ਤੇ ਉਹਦਾ ਪਿਓ ਮਰਿਆ ਸੀ।
ਉਦੋਂ ਆਈ ਸੀ।
ਉਦੋਂ ਆਈ ਸੀ ਨਾਲ ਹੋਰ।
ਇੱਕ ਦਿਨ ਤਾਂ
ਚੁੰਨੀ ਥੱਲੇ ਲੌਂਕੀ ਜਾਂਦੀ ਏ ਇਹ ਤਾਂ ਚਲੀ ਗਈ ਤੂੰ ਖਿੱਚ ਕੇ ਲੈ ਗਿਆ ਫੇਰ।
ਇਹਨੂੰ ਬੜਾ ਚਾਂਸ ਹੈ।
ਸਹੀ ਗੱਲ ਆ
ਮਾਮੇ ਨੇ ਵੀ ਦੇਖ ਲਿਆ ਕਿੰਨਾ
ਤਾਂ ਕਹਿੰਦਾ ਮੈਂ ਨੀ ਚੁੰਨੀ ਲਈ।
ਹੋਣਾ ਅੱਜ।
ਤੂੰ ਉਹ ਕਰੀ ਸੀਗੀ? ਟਰਾਲੀ ਦੀ ਹਵਾ ਕੱਢੀ ਸੀ? ਇੱਕ ਵਾਰੀ ਕੱਢੀ ਸੀ? ਹੁਣ ਦੁਬਾਰਾ ਕੱਢੇਗਾ? ਤੂੰ ਉਹ ਕਰ ਉਹ ਬਣ। ਆ ਮੰਜਿਆਂ ਤੇ ਲੱਗੀ ਬੜੇ ਬੈਠੇ। ਇਹ ਰਵੀ ਵਾਲੇ ਮੰਜੇ ਤੇ ਲੱਗੀ ਏ। ਰਵੀ ਅਰੇ ਮੰਜੇ ਇਹਦੇ ਥੱਲੇ ਹੈ। ਇਹ ਪਾਸੇ ਹਟ ਜਾ
ਓਏ ਆ ਕੀ
ਓਏ ਥੱਲੇ
ਹੈਗਾ ਉਹਦੇ ਮੰਜੇ ਥੱਲੇ ਆ।
ਓਏ ਥੱਲੇ ਥੱਲੇ ਤੇਰਾ ਖਾ ਜੂਗਾ ਥੱਲੇ ਤੇਰਾ ਖਾ ਜੂਗਾ।
ਹੁਣ ਦੁਬਾਰਾ ਕੱਢੇਗਾ? ਮੁਰਗਾ ਬਣਨਾ ਪਊਗਾ ਦੁਬਾਰਾ ਨਹੀਂ।
ਤੇ ਜਿਨ੍ਹਾਂ ਨੇ ਕੱਢੀ ਸੀ ਨਾ ਉਹਨਾਂ ਦੇ ਨਾਮ ਦੱਸ।
ਉਹਨਾਂ ਦਾ ਨਾਮ ਦੱਸ।
ਇੱਕ ਤਾਂ ਸੀ ਹੈ ਬੰਸ।
ਹਾਂ
ਐਵੇਂ ਕਾਊਂਟ ਕਰਕੇ ਦੱਸ ਕਿਵੇਂ ਕੌਣ ਕੌਣ ਸੀ।
ਇੱਕ ਬੰਸ।
ਹਾਂ
ਇੱਕ ਬੰਸ ਤੂੰ ਮਿੰ ਇੱਕ ਤੂੰ ਤਾਂ ਤੂੰ ਤਾਂ ਇੱਕ ਤਾਂ
ਤੂੰ ਕੌਣ ਸੀ?
ਮੈਂ ਹੀ ਸੀ।
ਬੰਸ ਤੇ ਵਨ ਇੱਕ ਟੂ ਟੂ ਬੰਜਾਰਿਆਂ ਦਾ ਮੁੰਡਾ।
ਹਾਂ। ਅੱਛਾ ਹੋਰ 3
ਔਰ ਥ੍ਰੀ ਮਿੰਦੀ।
4
ਫੋਰ ਅੰਨੀ ਆਣੀ ਸੀ। ਫੋਰ ਮੈਂ।
ਹੈ? ਫੋਰ ਤੇ ਕੌਣ?
ਫੋਰ ਮੈਂ।
ਅੱਛਾ ਫੋਰ ਤੂੰ ਸੀਗਾ।
ਉਹਦੇ ਵੀ ਨਹੀਂ ਕਿੱਧਰ ਉਂਗਲ ਜਾਂਦੀ।
ਸਾਰਿਆਂ ਨੂੰ ਬਾਹਲੀ ਹਵਾ ਕੱਢਣੀ ਕੱਢੀ ਸੀਗੀ।
ਐਨੇ।
ਕਿੰਨਾ ਕੁ ਮਜ਼ਾ ਆਉਂਦਾ ਸੀ ਹਵਾ ਕੱਢਣ ਦਾ ਟਰਾਲੀ 'ਚ?
ਡੱਕਾ ਮਾਰਨ ਦਾ ਨਾ ਮਜ਼ਾ ਆਉਂਦਾ ਸੀ।
ਐਂ ਧੱਕਾ ਮਾਰ ਕੇ ਕੱਢ ਦਿੰਦੀ?
ਹਾਂ ਆ ਕੇ
ਫਿਰ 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 ਉਹ 'ਚੋਂ ਫਿਰ ਉਹ 'ਚੋਂ ਆਵਾਜ਼ ਆਉਂਦੀ ਹੁੰਦੀ ਹੈ?
ਦੱਸ ਕਿਵੇਂ ਕੱਢੀ ਸੀ ਹਵਾ ਕਿਵੇਂ ਕੱਢੀ ਸੀ?
ਹਾਂ ਸੁਣੀ
ਕਿ- ਕਿਵੇਂ ਆਉਂਦੀ ਹੁੰਦੀ ਆਵਾਜ਼? ਹੈਂ? ਆ ਕੱਢ ਮੂੰਹ 'ਚੋਂ। ਆਵਾਜ਼ ਆਉਂਦੀ ਹੁੰਦੀ ਹੈ? ਕਿਵੇਂ ਕਰਦੀ ਹੁੰਦੀ ਹੈ?
ਕੱਢ ਕੇ ਦਿਖਾ
ਟਾਇਰ ਕੇ ਕੱਢ ਦਿੰਦੇ ਹੁੰਦੇ ਸੀ ਨਿੱਕੇ ਹੁੰਦੇ ਜਿੱਥੇ ਬਹੁਤ ਹੁੰਦਾ ਸੀ ਅੱਛਾ
ਹਾਂ ਮੈਂ ਤਾਂ ਆਪ
ਮੈਂ ਪਤਾ ਕਿਵੇਂ ਕਰਦੀ?
ਹਾਂ।
ਫਿਰ ਮੈਂ ਇਹਦੇ ਇੱਕ ਮੁਰਗਾ ਬਣਨਾ ਪਊਗਾ
ਇਹ ਵੀ ਕੱਢਦੀ ਹੋਣੀ
ਇੱਕ ਦੋ ਤਾਂ ਦੇਖ ਮਾੜੀ ਮੋਟੀ ਤਾਂ ਕੱਢੀ ਹੋਣੀ ਹੈ।
ਨਹੀਂ ਕਰਦੀ ਹੈ
ਪਹਿਲਾਂ ਸ਼ੁਰੂ ਤੋਂ
ਮਾੜੀ
ਉਹਨਾਂ ਦੀ ਅ, ਉਹ-
ਇਹ ਤੋਂ ਪੁੱਛ ਲਓ। ਸਾਈਕਲ ਸੁਕਲ ਇਹ ਦੱਸ ਦੂ। ਇਹ ਕੱਢਦੀ ਸੀ ਹਵਾ।
ਇਹਨੇ ਕੱਢੀ ਸੀ? ਕਿੰਨੇ ਵਾਰੀ? ਹੁਣ ਜਾਣ ਕੇ ਨਹੀਂ ਦੱਸਦੀ
ਬਸ
ਤਿੰਨ ਵਾਰੀ ਮਾੜਾ ਹੁੰਦਾ ਗਾ।
ਕੱਢੀ ਹੈ ਕੱਢੀ ਹੈ। ਉਹ ਦੱਸੀ ਜਾਂਦਾ ਦੇਖ
ਨਹੀਂ ਆ ਕੱਢ ਕੱਢ
ਤਿੰਨ ਵਾਰੀ ਮਾੜਾ ਮਾੜਾ ਹੁੰਦਾ ਚਾਰ ਵਾਰੀ ਕੱਢ ਗਿਆ।
ਸੱਚ ਬੋਲਦਾ ਇਹ ਜਮਾਂ ਸੱਚ ਬੋਲਦਾ ਇਹ।
ਨਹੀਂ ਕੱਢ ਮੈਂ।
ਮੈਂ ਵੀ ਸੱਚ ਬੋਲਦੀ ਹਾਂ ਤਾਂ ਹੁਣ ਤਾਂ ਮੈਂ ਜਾਵੇਂ ਝੂਠ ਕਰ
ਕੱਢੀ ਨਾ 10 ਵਾਰੀ? ਕਿ ਸਾਨੂੰ ਇਹ ਨਹੀਂ ਲਾਇਆ ਸੀ ਹਵਾ ਕੱਢਣ? ਆ
ਆ ਬਸ। ਬਸ
ਹੁਣ ਇਹਨੂੰ ਪਿਸਟਲ ਚ ਖਵਾਓ ਇਹਨੇ ਕਿਉਂ ਸਿੱਖਿਆ?
ਤੂੰ ਤੂੰ ਕੀ ਆਖਿਆ ਸੀ ਵੀ ਨਹੀਂ ਕੱਢਣੀ ਹਵਾ? ਇਹਨੇ ਧੱਕੇ ਨਾਲ ਕਢਵਾ ਦਿੱਤੀ ਤੂੰ
ਉਹ ਵੇਖੇ ਵੇਖੇ ਅ, ਇੱਕ ਰੀਸ ਤਾਂ ਤੂੰ ਹੀ ਲਾਈ ਹੁੰਦੀ ਵੀ ਹਾਂ ਐ ਇਹਨੂੰ ਕੀ ਪਤਾ ਲੱਗ ਗਿਆ ਵੀ ਇੱਥੋਂ ਐ ਕੱਢੀ ਦੀ ਹੁੰਦੀ
ਇਸ ਨੂੰ ਲਾਈ ਹੈ, ਹਾਂ ਹਾਂ ਹਾਂ। ਹਵਾ ਕੱਢਣੀ ਹਾਂ ਇਹਨੂੰ ਕੀ ਪਤਾ ਲੱਗਿਆ
ਨਹੀਂ ਨਹੀਂ ਉਹ ਉਹਨਾਂ ਦੇ ਨਾਲ ਜਿਵੇਂ ਪਤੰਗ ਉਡਾਉਂਦਾ ਹੁੰਦਾ ਸੀ ਉਦੋਂ ਉਹ ਕੱਢਦੇ ਹੁੰਦੇ ਸੀ ਨਾ ਉੱਧਰੋਂ ਉਹ ਵੀ
ਹੂੰ
ਆ ਨਹੀਂ ਜਾਣਾ
ਇਧਰ ਵੇਖ ਇਧਰ ਵੇਖ ਵੱਡਾ ਹੋ ਕੇ ਕੀ ਲਏਗਾ
ਤੇ
ਕਿੰਨੇ ਦਾ ਖਰਚਾ ਹੋਇਆ ਮਾਮਾ ਜੀ?
ਟਰੈਕਟਰ ਲਊਂਗਾ ਇਹਦਾ
ਵੱਡਾ ਹੋ ਕੇ ਲੱਗੇਗਾ ਕੀ?
ਪੁਲਿਸ ਵਾਲਾ
ਆ ਜਾਓ ਸਾਰੇ
ਤੂੰ ਤਾਂ ਪੁਲਿਸ ਵਾਲਾ ਲੱਗੇਗਾ ਮੈਨੂੰ ਲੱਗਦਾ। ਬੋਲਦਾ ਤਾਂ ਉਵੇਂ ਹੀ ਹੈ
ਜੀ ਜੀ
ਆ ਤੂੰ ਕੀ ਲਏਂਗਾ ਪੁਲਿਸ ਵਾਲਾ ਲੱਗ ਕੇ?
ਮੈਂ ਚੋਰ ਆਂ ਜੇਲ੍ਹ ਚ ਤਾਲੇ ਆਪਣੀ
ਉਹ ਚ ਕਾਰ ਕਿਹੜੀ ਲਏਂਗਾ?
ਅੱਛਾ ਚੋਰਾਂ ਨੂੰ ਤੇ ਚੋਰ ਹੀ ਹੁੰਦੇ ਜਿਹੜੇ ਹਵਾ ਕੱਢਦੇ ਹੁੰਦੇ ਆ, ਉਹ ਫਿਰ।
ਹਾਂ
ਚਲ ਆਪ ਜਾਏ ਦੋ ਕੁ ਮਹੀਨੇ।
ਹਾਂ ਉੱਥੇ ਕੋਰਸ ਕਰ ਲਈ ਪੁਲਿਸ ਵਾਲੇ ਕਿਵੇਂ ਕਰਦੀ ਹੈ ਤੇਰੇ ਨਾਲ
ਜੇਲ੍ਹ 'ਚ ਰਹਿ ਕੇ
ਹਾਂ ਹਾਂ
ਜੇਲ੍ਹ ਤੇ ਰਹਿ ਗਏ
ਕਈ ਵਾਰੀ ਰੋਟੀ ਨਹੀਂ ਖਾਂਦਾ ਨਾ ਤੇ ਇਹਨੂੰ ਐਂ ਕਹਿ ਕੇ ਡਰਾਉਣਾ ਪੈਂਦਾ ਪੁਲਿਸ ਆ ਜੂਗੀ ਪੁਲਿਸ ਕਈ
ਜਵਾਕਾਂ
ਜਵਾਕ
ਵਾਰ ਨਾ ਇੱਕ ਵਾਰ ਨਾ ਵੀ ਨ- ਅਹ ਇੱਥੇ ਪਿੰਡ 'ਚ ਨਾ ਅਹ ਬਾਈ ਸੜਕਾਂ ਤੋਂ ਆਵਾਜ਼ ਨਹੀਂ ਆਉਂਦੀ ਹੁੰਦੀ ਹੈ ਨਾ ਕਿੰਨਾ ਤੇਜ਼ ਘੂੰ ਘੂੰ ਉਹੀ ਕਹਿੰਦੇ ਨੇ ਜਦੋਂ ਅਸੀਂ ਵੀ ਨਾ ਭੂਤ ਆ ਜੂਗੀ ਸ- ਉਹ ਪੁਲਿਸ ਆ ਜੂਗੀ ਸੱਚੀ ਦੀ ਜੋ ਸੱਚੀ ਆ ਜਾਂਦੀ ਆ।
ਹਾਂ ਹਾਂ ਤੂੰ ਭੂਤ ਦੇਖਿਆ ਸੱਚੀ ਮੁੱਚੀ ਦਾ?
ਦਿਖਾਇਆ ਸੀ ਦਿਖਾਇਆ ਸੀ।
ਦੇਖਿਆ ਹੋਊ ਕਦੇ ਫਿਰ ਤੂੰ ਦੇਖਿਆ?
ਇੱਕ ਵਾਰ
ਉਸ ਕਮਰੇ 'ਚ।
ਦੇਖਿਆ? ਦੱਸ ਦੇ ਉਹ ਦੇਖਿਆ ਵੈਸੇ?
ਨਹੀਂ ਅੱਜ ਤਾਂ ਨਹੀਂ ਦੇਖਣਾ। ਨਹੀਂ ਇੱਕ ਵਾਰ ਨਾ
ਡਿੱਗ ਜਾਏਗੀ ਨਾ ਡਿੱਗ ਜਾਏਗੀ।
ਹਾਂ
ਦੇਖਣ ਵਾਲਾ ਸੀਗਾ ਮੈਂ।
ਹਾਂ।
ਤੇ ਉਹਦੇ ਵਿੱਚ ਉਹ ਲਾਈਟਾਂ ਬੰਦ ਸੀ
ਪਿੱਛੇ ਸੱਟ ਵੱਜ ਗਈ ਤੇਰੇ
ਨਾ
ਕਿਉਂ ਭੂਤ?
ਲਾਈਟਾਂ
ਫਿਰ ਤੈਨੂੰ ਖਾਧਾ ਨਹੀਂ ਉਹਨੇ
ਕਿਨੇ
ਇਹ ਤਾਂ ਛੰਡੀ ਜਾਂਦੀ ਹੈ ਝੂਠ ਬੋਲਣ ਵਾਲੇ ਨੂੰ ਵੀ ਪਿ- ਭੂਤ ਕੋਲ ਲੈ ਜਾਂਦੇ ਅਸੀਂ।
ਹਾਂ ਚੱਲ ਲੈ ਕੇ ਚੱਲੇਗਾ
ਫੜ ਬਾਂਹ ਕਰਨੀ ਫੜੀ
ਨਹੀਂ ਨਹੀਂ
ਨਹੀਂ ਲਈ ਚੱਲਦੇ ਹਾਂ।
ਕਹਿੰਦੇ ਬਾਈ ਅੱਜ ਤਾਂ ਨਹੀਂ ਦੇਖਣਾ। ਕਿਉਂ ਅੱਜ ਬਾਹਵਾ ਦਿਨ ਹੋ ਗਏ ਉਹਨੇ ਦੇਖੇ ਨੂੰ ਕਿੰਨਾ ਚਿਰ ਹੋ ਗਿਆ ਦੇਖੇ ਨੂੰ
ਪਿੱਛੇ ਨੂੰ ਲੈ ਜਾ ਇਹਨੂੰ ਇਹਨੂੰ।
ਨਹੀਂ ਮੈਂ ਕੁਰਸੀ ਨੂੰ ਨਹੀਂ
ਲੈ ਜਾ ਲੈ ਜਾ ਉਹ ਨਾਲ ਹੀ ਕੁਰਸੀ ਲੈ ਜਾ।
ਇਹਨੂੰ ਲੈ ਜਾ।
ਇਹਦਾ ਮੂੰਹ ਵੇਖ
ਇਹਨੂੰ ਲੈ ਜਾ
ਉਹਨੇ ਤਾਂ ਕੁਰਸੀ ਫੜ ਲਈ ਇਹਨੂੰ ਫੜ ਲਾ। ਉਹਨੇ ਤਾਂ ਕੁਰਸੀ ਫੜ ਲਈ ਤੂੰ ਇਹਨੂੰ ਫੜ ਲਾ।
ਇਹਨੂੰ ਲੈ ਜਾ ਹਾਂ ਫੜ ਲੈ ਚੱਲੇ
ਤੂੰ ਚੱਕ ਲਾ ਤੂੰ ਤੂੰ
ਫੜ ਲਾ ਫੜ ਲਾ
ਦੇਖ ਲੈ ਪੁੱਤ
ਰੋਣਾ ਆਉਂਦਾ ਨਹੀਂ ਇਹਨੂੰ।
ਰੋਣਾ
ਨਕਲੀ ਰੋਣਾ ਰੋਂਦਾ ਉਹ ਦੇਖ ਲੈ ਲੈ ਜਾ ਲੈ ਜਾ ਕੁਛ ਨਹੀਂ ਹੁੰਦਾ।
ਰਹਿਣ ਦੇ ਬਈ ਰਹਿਣ ਦੇ ਇਹਨੇ ਨੀ ਦੇਖਣਾ ਇਹ ਛੋਟਾ ਹੈ ਜੀ ਅਗਲੇ
ਰਹਿਣ ਦੇ ਵੀ ਰਹਿਣ ਦੇ
ਛੋਟਾ?
ਸਾਲ ਦੇਖੂਗਾ ਹਾਂ ਹਾਂ।
ਚੰਗਾ ਚੰਗਾ ਨਾ ਦੇਖ ਨਾ ਦੇਖ।
ਇਹ ਹੁੰਦੇ ਸਾਲ ਵੇਖੂਗਾ
ਇਹਦੀ ਕੁਰਸੀ ਚੱਕ ਕੇ ਲੈ ਜਾ ਤੂੰ ਨਾਲ ਹੀ
ਨਾ ਦੇਖ।
ਨਾ ਯਾਰ।
ਆ ਦੇਖ ਇਹ ਨਹੀਂ ਰੋਂਦੀ ਜਾਣ ਕੇ ਕਰਦੀ ਹੈ ਇਹਨੂੰ ਲੈ ਜਾ।
ਚੱਕ ਲੈ ਕੁਰਸੀ ਨਾਲ ਹੀ।
ਤੂੰ ਹੀ ਹਿਲ ਜੂ ਤੂੰ ਹੀ ਹਿਲ ਜੂ ਅੱਗੇ ਦੁਖਦੀ ਐ।
ਨਹੀਂ ਵੀ ਹੋਣਾ ਚਾਹੀਦਾ ਸੀ ਤਾਂ ਵੀ ਭੁੱਲ ਬਸ ਸੋਹਣਾ ਲੱਗਦਾ ਗਿਆ।
ਪ੍ਰੀਤਮ ਕੀ ਦਾ ਚਲੀ ਜਾਂਦਾ ਹਾਂ ਹਾਂ
ਉਹ ਦੇਖ।
ਭਾਰੀ ਹੁੰਦੀ ਹੈ ਨਾ। ਆ ਨੂਣ?
ਕਿਸ ਨੂੰ ਲਿਆ ਸਦਕੀ ਨੂੰ ਨੂਣ ਖਿਲਾਰਤਾ।
ਫਲੈਰ ਤਾਂ ਮੈਨੂੰ ਤਾਂ ਭੂਤ ਸੁੱਟ ਕੇ ਗਈ ਉਹਨੀ ਨੂਣ ਵਾਲੀ ਡੱਬੀ।
ਉਹ ਪੌੜੀਆਂ ਕਿਵੇਂ ਚੱਕੀਆਂ ਜਾਈ ਜਾਂਦੀਆਂ ਉੱਤੇ ਸ਼ਟਰ
ਉਹ ਦੇਖੀ ਹਾਂ ਥੱਲੋਂ ਚੱਕੀਆਂ ਗਈਆਂ।
ਹੂੰ।
ਉਹ ਬਿਰਲ ਪੈ ਗਈ।
ਤਾਂ?
ਹੱਥ ਉਂਗਲਾਂ ਨਾਲ ਵੀ
ਉਹ ਕਿੱਲੇ ਇਹਦੇ
ਹਾਂ ਤਾਂ ਤਾਂ ਹੋਰ
ਜਾਂਦੀਆਂ ਉਂਗਲਾਂ।
ਉਹ ਬਾਥਰੂਮ ਚੋਂ ਕੀ ਨਿਕਲਿਆ ਆਈ ਜਾਂਦਾ?
ਤਾਂ
ਉਹ ਬਾਥਰੂਮ ਚੋਂ ਬਾਥਰੂਮ ਚੋਂ ਦੇਖੋ।
ਚੰਪਨੀ
ਨਹੀਂ ਪਾਪਾ ਬਾਥਰੂਮ ਚੋਂ ਦੇਖੋ ਕੀ ਨਿਕਲਿਆ ਆਈ ਜਾਂਦਾ।
ਬਾਥਰੂਮ ਚ ਬਾਥਰੂਮ ਚ ਕੀ ਨਿਕਲੇ?
ਉਹ ਦੇਖੋ।
ਆ ਕੀ ਹੋਇਆ ਸੰਜਾ?
ਆ ਮੰਜਿਆਂ ਤੇ ਲੱਗੀ ਬੜੇ ਬੈਠੇ। ਇਹ ਰਵੀ ਵਾਲੇ ਮੰਜੇ ਤੇ ਲੱਗੀ ਹੈ। ਰਵੀ ਅਰੇ ਮੰਜੇ ਇਹਦੇ ਥੱਲੇ ਹੈ। ਇਹ ਪਾਸੇ ਹਟ
ਓਏ ਆ ਕੀ?
ਓਏ ਥੱਲੇ।
ਹੈਗਾ। ਉਹਦੇ ਮੰਜੇ ਥੱਲੇ ਆ।
ਓਏ ਥੱਲੇ ਥੱਲੇ ਤੇਰੇ ਖਾ ਜੂਗਾ। ਥੱਲੇ ਤੇਰੇ ਖਾ ਜੂਗਾ। ਪਿੱਛੋਂ ਆ ਗਿਆ ਉਹ ਖਾਊਗਾ
ਪਤਾ ਨਹੀਂ ਕਿਵੇਂ ਡਰ ਗਿਆ ਸੀ
ਮੈਂ ਫੜ ਰੱਖਿਆ ਉਹਨੂੰ ਮੈਂ ਫੜ ਰੱਖਿਆ ਮੈਂ ਕੱਲੀ ਡਰਾਈ ਜਾਂਦੀ ਆ ਉਹ ਵੀ ਹੈਗੀ ਹੈ।
ਨਹੀਂ ਨਹੀਂ ਕਹਿੰਦਾ ਨਹੀਂ
ਅੜ ਦੇ ਕਰੀ ਲੈ ਮੈਂ ਛੱਡ ਕੇ ਆ ਪੁੱਤ ਆ ਜਾ ਉੱਥੇ ਤੱਕ।
ਮੈਂ ਤਾਂ ਵੀਡੀਓ ਬਣਾ
ਆ ਖੜਾ ਪਿੱਛੂ
ਲੋਕਾਂ ਜਾਨ ਕੱਢ ਰੱਖੀ ਹੈ ਕਿਵੇਂ।
ਪਿਸਟੂ ਨਹੀਂ ਕੁਛ ਕਹਿੰਦਾ।
ਉਹ ਆ ਗਿਆ।
ਪਿਸਟੂ ਤੋਂ ਨਾ ਡਰੋ।
ਆ ਗਿਆ
ਉਹ ਆ ਗਿਆ ਕਰ ਮੈਂ
ਇ- ਇੱਧਰ ਹੋ ਜਾਓ ਇੱਧਰ ਹੋ ਜਾਓ। ਇੱਧਰ ਹੋ ਜਾਓ ਮੋਟਰਸਾਈਕਲ ਆਈ ਜਾਂਦੇ।
ਸੁਬਹ ਆਵਾਂਗੇ ਨਾ ਬਾਏ।
ਬਸ ਜਾਓ। ਬਾਏ ਨਾਲੀ ਚ ਨਾ ਡਿੱਗ ਪਿਓ।
ਪਤਾ ਨਹੀਂ
ਖਾ ਜਾਂਦਾ ਸੀ ਲੱਡੂ ਖਾ ਜਾਂਦਾ ਸੀਗਾ ਇਹ।
ਮੱਚ ਜਾਂਦੀ ਆ
ਨਹੀਂ ਮੱਚਣ ਦਿੰਦੇ ਸੀ ਮੰਮੀ ਬੱਟੇ ਚੜਵਾ ਦਿੰਦੇ।
ਨਹੀਂ ਇਹਨਾਂ ਤਾਂ ਮੌਕਾ ਨਹੀਂ ਦਿੰਦੇ।
ਪਾਪਾ ਨੇ ਆ ਜਾ ਉਹ ਮੈਂ ਪਾਪਾ ਨੇ
ਹੋਰ ਨਾ ਕਿਤੇ।
ਨਹੀਂ ਹੋਇਆ ਸੀ ਵੀਡੀਓ ਵੀ ਦਿਖਾਈ ਸੀ।
ਕਿੱਥੇ?
ਸੌ ਲੱਗੇ।
ਉਹਨਾਂ ਦੇ ਘਰੇ
ਸੌ ਲੱਗੇ।
ਕਿਹਨੇ ਪਾਏ ਸੀ?
ਪਾਪਾ ਨੇ ਭੱਜ ਕੇ ਮਾਰ ਕੱਚ ਚ ਨਾ ਦੇ ਦੇ
ਇਹ ਇੱਧਰ ਨੂੰ ਵੀ ਮਾੜਾ ਜਿਹਾ ਸਰਾਣੇ ਕਰਕੇ।
ਕਿਹਨੇ ਪਾਏ ਸੀ
ਪਾਪਾ ਨੇ ਪਾਏ ਸੀ। ਆ ਗਈ ਫੌਜ। ਆ ਜਾ ਆ ਜਾ ਵੀਰਾ ਆ ਜਾ। ਹਾਂ। ਬਾਏ ਬਾਏ। ਰਹੋ ਉੱਥੇ। ਤੇ ਫੌਜ ਪਿੱਛੇ ਆਈ ਜਾਂਦੀ ਆ। ਉਹ ਸਾਰੇ ਇੱਧਰ ਹੀ ਆ ਗਏ।
ਉਹ ਮੈਂ ਇਹਦੇ ਨਾਲ ਕੰਧ ਨਾਲ ਲਾਏ ਹੋਣੇ।
ਰਵੀ ਰੀਲਸ ਛੱਡੋ ਇੰਜੋਏ ਕਰੋ।
ਹੂੰ
ਜਦੋਂ ਤੂੰ ਆਏਗਾ ਪੁੱਤ ਉਦੋਂ ਨਾ ਜੋ ਫੱਟੇ ਫੱਟੇ
ਹਾਂ ਹੈਂ?
ਉਹਨੂੰ ਫੱਟੇ ਤੇ ਪਏ।
ਇਹ ਕਿਤੇ ਮਰਜ਼ੀ ਵਰਜੀ
ਮੁੱਕੇ ਨਾ ਮੁੱਕੇ ਨੂੰ ਆ ਚੜ ਕਿਹੜੇ ਚੜੇ।
ਉਹ ਉਹ ਕਹੂਗੀ ਮੇਰਾ ਤਾਂ ਸਿਰ ਦੁਖਣ ਆ ਗਿਆ ਥੱਲੇ।
ਨਾ ਨਾ ਪੈਣਾ ਤਾਂ ਫੱਟਿਆ ਨਹੀਂ ਪਊਗਾ ਨਹੀਂ
ਹਾਂ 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 ਹਾਂ
ਕਿੰਨਾ ਤੰਗ ਹੁੰਦਾ ਫਿਰ।
ਇੱਕ ਬੱਸ ਵਾਲੇ ਦੀ ਖਬਰ ਆਈ ਸੀ ਰੀਲ ਆਈ ਸੀ 220 ਖਣੀ 220 ਜਾਣੇ ਬੱਸ ਚ ਚੜਾ ਕੇ ਬਿਹਾਰ ਤੋਂ ਇੱਧਰ ਪੰਜਾਬ ਲੈ ਕੇ ਆਏ।
ਹਾਂ ਘਰੇ ਹਾਂ 220 ਜਣੇ ਇੱਕ ਬੱਸ ਚ।